ਨੇ ਆਪਾਂ ਨੂੰ ਪਾਣੀ ਦਾ ਅਧਿਕਾਰ ਨਹੀਂ ਲੈ ਕੇ ਦੇਣਾ ਉਹਨਾਂ ਨੇ ਤਾਂ ਇੱਕ ਸੇਫਟੀ ਦੇਣੀ ਆ ਉਹ ਕਿਸੇ ਨੇ ਕਨਸੈਂਟ ਦਿੱਤੀ ਕਿਸੇ ਮੀਟਿੰਗ ਦੇ ਵਿੱਚ ਉਹ ਗੱਲ ਆ ਗਈ ਤੁਸੀਂ ਵੀ ਪਿਛਲੀ ਜੂਨ ਦੇ ਵਿੱਚ ਜਦੋਂ ਇਹ ਬੜਿਆ ਐਕਟ ਬੜਿਆ ਤੇ ਉਹਦੇ ਵਿੱਚ ਸਪੀਡ ਦੀ ਕਮੇਟੀ ਜਿਹੜੀ ਆ ਉਹ ਨੋਮੀਨੇਟ ਕਰਕੇ ਤੇ ਉਹਨੂੰ ਜਿਹੜਾ ਨੋਟੀਫਾਈ ਕਰ ਦਿੱਤਾ ਅੱਜ BBMV ਦੇ ਮੁੱਦੇ ਤੇ ਤਿੱਖੀ ਬਹਿਸ ਸਦਨ 'ਚ ਦੇਖਣ ਨੂੰ ਮਿਲੀ ਮੁੱਦਾ ਸੀ ਕਿ BBMV ਤੋਂ ਐਸੀਆਈਐਸਫਾ ਹਟਾ ਦਿੱਤੀ ਜਾਵੇ ਤੇ ਪੁਲਿਸ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਉਥੋਂ ਦੀ ਸੁਰੱਖਿਆ ਦੀ ਕਿਉਂਕਿ ਲਗਾਤਾਰ ਸਵਾਲ ਜਿਹੜੇ ਨੇ ਉਖੜੇ ਹੋ ਰਹੇ ਸੀ ਤੇ ਐਸੇ ਮੁੱਦੇ ਤੇ ਜਿੱਥੇ ਵਿਰੋਧੀ ਧਿਰ ਸਵਾਲ ਚੁੱਕ ਰਹੇ ਸੀ ਉੱਥੇ ਹੀ ਕਾਂਗਰਸ ਦੇ ਸੀਨੀਅਰ ਲੀਡਰ ਪਗਰ ਸਿੰਘ ਨੇ ਹਾਮੀ ਭਰੀ ਸਰਕਾਰ ਦੇ ਇਸ ਬਿੱਲ ਨੂੰ ਲੈ ਕੇ ਸਰ ਮੈਂ ਤਾਂ ਇੰਨੀ ਇੱਕ ਗੱਲ ਐਡ ਆਨ ਕਰਨੀ ਚਾਹੁੰਦਾ ਕਿਉਂਕਿ ਇਹਦੀ ਜਿਹੜੀ ਬੇਸ ਹੈ ਉਹ ਰੀਓਰੀਐਂਟੇਸ਼ਨ ਜਿਹੜਾ ਆਰਗੇਨਾਈਜੇਸ਼ਨ ਐਕਟ ਆ ਉਹ 78 79 ਤੇ 80 ਆ ਲੇਕਿਨ ਉਹਦੇ ਨਾਲ ਨਾਲ ਪਿਛਲੀ ਵਾਰੀ ਸੀਐਮ ਸਾਹਿਬ ਨੇ ਇਹ ਵੀ ਹਾਊਸ ਨੂੰ ਅਸ਼ੋਰ ਕੀਤਾ ਸੀਗਾ ਕਿ ਅਸੀਂ ਇਹਦੇ ਤੇ ਆਪਣਾ ਕਾਨੂੰਨ ਲੈ ਕੇ ਆਵਾਂਗੇ ਕਿਉਂਕਿ ਜੇ ਆਪਾਂ ਡੈਮ ਸੇਫਟੀ ਕਾਨੂੰਨ ਆਪਣਾ ਪੰਜਾਬ ਦਾ ਲੈ ਕੇ ਆਵਾਂਗੇ ਤੇ ਉਹ ਤਿੰਨੇ ਧਾਰਾ ਨੂੰ ਚੈਲੰਜ ਕਰਾਂਗੇ ਤਾਂ ਤਾਂ ਆਪਾਂ ਕਿਤੇ ਖੜਨ ਜੋਗੇ ਹੈਗੇ ਆਂ ਅਦਰਵਾਈਜ਼ ਚਾਹੇ ਬੀਐਸਐਫ ਲਾ ਲਓ ਚਾਹੇ ਸੀਐਸ ਸੀਆਈਐਸਐਫ ਲਾ ਲਓ ਚਾਹੇ ਪੰਜਾਬ ਪੁਲਿਸ ਲਾ ਲਓ ਉਹ ਤਾਂ EMPLOYEE ਆ ਉਹਨਾਂ ਨੇ ਆਪਾਂ ਨੂੰ ਪਾਣੀ ਦਾ ਅਧਿਕਾਰ ਨਹੀਂ ਲੈ ਕੇ ਦੇਣਾ ਉਹਨਾਂ ਨੇ ਤਾਂ ਇੱਕ ਸੇਫਟੀ ਦੇਣੀ ਆ ਉਹ ਕਿਸੇ ਨੇ ਕੰਸੈਂਟ ਦੇ ਦਿੱਤੀ ਕਿਸੇ ਮੀਟਿੰਗ ਦੇ ਵਿੱਚ ਉਹ ਗੱਲ ਆ ਗਈ ਤੁਸੀਂ ਵੀ ਪਿਛਲੀ ਜੂਨ ਦੇ ਵਿੱਚ ਜਦੋਂ ਇਹ ਬਣਿਆ ਐਕਟ ਬਣਿਆ ਤੇ ਉਹਦੇ ਵਿੱਚ ਸਟੇਟ ਦੀ ਕਮੇਟੀ ਜਿਹੜੀ ਆ ਉਹ ਨਾਮਿਨੇਟ ਕਰਕੇ ਤੇ ਉਹਨੂੰ ਜਿਹੜਾ ਨੋਟੀਫਾਈ ਕਰ ਦਿੱਤਾ ਸੋ ਸਮੇ ਸਮੇ ਤੇ ਗਲਤੀਆਂ ਤਾਂ ਹੋਈਆਂ ਬਟ ਐਟ ਦਾ ਸੇਮ ਟਾਈਮ ਜੇ ਆਪਾਂ ਉਹਦੇ 베ਸ ਦੇ ਵਿੱਚ ਚਲੇ ਜਾਈਏ ਤਾਂ ਮੈਨੂੰ ਲੱਗਦਾ ਫੇਰ ਕਿਤੇ ਆਪਾਂ ਨੂੰ ਕਿਤੇ ਉੱਥੇ ਚਾਂਸ ਹੈਗਾ ਆਪਣੀ ਪੰਜਾਬ ਦਾ ਪੱਖ ਰੱਖਣ ਦਾ ਔਰ ਦੂਜੀ ਗੱਲ ਹੈ ਕਿ ਆ ਹੁਣੇ ਜਿਹੜੀ ਮੀਟਿੰਗ ਹੋਈ ਆ ਸੀਐਮ ਹਰਿਆਣਾ ਦੀ ਤੇ ਪੰਜਾਬ ਦੀ ਔਰ ਸੈਂਟਰ ਨੇ ਕਰਵਾਈ ਆ ਉਹਦੇ ਵਿੱਚ ਅਸੀਂ ਬੇਸਿਕਲੀ ਜਿਹੜਾ ਬੇਸਿਕ ਰਪੇਰੀਆਂ ਲਾਅ ਆ ਤੇ ਜਿਹੜਾ ਸਾਡਾ ਕਨਸਟੀਟਿਊਸ਼ਨ ਸਾਨੂੰ ਅਧਿਕਾਰ ਦਿੰਦਾ ਜੇ ਅਸੀਂ ਉਹਦੇ ਤੱਕ ਸੀਮਤ ਰਹੀਏ ਕਿਉਂਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਆ ਉਹ ਸਸਪੈਂਡ ਕਰ ਦਿੱਤੀ ਉਹਦੇ ਤੋਂ ਕਦੋਂ ਪਾਣੀ ਇਧਰ ਨੂੰ ਮੋੜਾਂਗੇ ਕਦੋਂ ਆਪਾਂ ਕਿਤੇ ਗਾਂਹ ਇਹ ਕਿਉਂਕਿ ਇਹ ਮੰਗੇਰੀ ਲਾਲ ਦੇ ਹਸੀਨ ਸੁਪਨੇ ਆ ਕਿਉਂਕਿ ਜਿੱਦਾਂ ਪੁਰਾਣੀਆਂ ਸਰਕਾਰਾਂ ਦੇ ਆਪਾਂ ਨਾਂ ਲੈ ਲੈ ਕੇ ਉਹਦੀਆਂ ਗੱਲਾਂ ਕਰੀ ਜਾਂਦੇ ਆ ਤੇ ਉਹ ਵੀ ਇਹੋ ਜਿਹੇ ਗੱਲਾਂ ਹੋਣਗੀਆਂ 10 ਸਾਲਾਂ ਤੱਕ 15 ਸਾਲਾਂ ਤੱਕ 20 ਸਾਲਾਂ ਤੱਕ ਕੋਈ ਇੰਨਾ ਸੁੱਖਾ ਵੀ ਨਹੀਂ ਹੁੰਦਾ ਕਿਉਂਕਿ ਜਿਹੜਾ ਰਪੀਰੀਅਨ ਐਸਟੈਬਲਿਸ਼ ਲਾਅ ਹੈਗਾ ਉਹ ਦੁਨੀਆ ਦਾ ਲਾਅ ਹੈਗਾ ਤਾਂ ਕਿ ਜਿਹੜਾ ਫਲੋ ਆ ਉਹ ਹਰ ਉਥੇ ਜਾਂਦਾ ਹੈਗਾ ਜਿੱਥੇ ਨੂੰ ਨੂੰ ਡਾਇਵਰਟ ਨਹੀਂ ਕੀਤਾ ਜਾ ਸਕਦਾ ਕਿਤੇ ਰੋਕਿਆ ਨਹੀਂ ਜਾ ਸਕਦਾ ਸੋ ਇਸ ਕਰਕੇ ਜੋ ਅੱਜ ਦਾ ਸਾਡਾ ਸਮਾਂ ਹੈਗਾ ਆਪਾਂ ਉਹਨੂੰ ਵਿਚਾਰ ਕਰਕੇ ਉਹਦੇ ਤੇ ਮੈਨੂੰ ਲੱਗਦਾ ਜੇ ਚੈਲੰਜ ਕਰੀਏ ਮੈਨੂੰ ਲੱਗਦਾ ਸਰਕਾਰ ਵੀ ਉਹਦੇ ਚ ਇਹਦੀ ਫੇਸ ਵੈਲਿਊ ਬਚੂਗੀ ਆਦਰਵਾਇਜ਼ ਕੀ ਹੋਊਗਾ ਕਿ ਜੇ ਅਸੀਂ ਆਪਣਾ ਕਾਨੂੰਨ ਨਹੀਂ ਲੈ ਕੇ ਆਵਾਂਗੇ ਤਾਂ ਫੇਰ ਮੈਨੂੰ ਲੱਗਦਾ ਜਦੋਂ ਕਿਤੇ ਕੋਈ ਵੀ ਕਿਤੇ ਰਲੇ ਰੋਲੇ ਹੁੰਦੇ ਆ ਬਾਅਦ ਚ ਰੋਲੇ ਪੈਂਦੇ ਆ ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਤੇ ਨਾਂ ਨੂੰ ਆਜੂਗਾ ਵੀ ਹਾਂ ਵੀ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਪੰਜਾਬ ਦਾ ਇਸ ਕਰਕੇ ਨਹੀਂ ਲੈ ਕੇ ਜਾਂਦਾ ਵੀ ਦਿੱਲੀੋਂ ਕਿਤੇ ਕੋਈ ਨਾ ਕੋਈ ਆ ਆ ਤੁਸੀਂ ਮਤੇ ਦੇ ਹੱਥ ਦਿਓ ਜਾਂ ਵਿਰੋਧ ਚ ਤੇ ਮੈਂ ਇਸ ਗੱਲ ਦੇ ਫੇਵਰ ਦੇ ਵਿੱਚ ਹਾਂ ਕਿ ਹਾਂ ਵੀ ਇਸ ਮਤੇ ਨੂੰ ਜਿਹੜਾ ਸਰਬਸੰਮਤੀ ਨਾਲ ਪਾਸ ਕੀਤਾ ਜਾਵੇ ਪਰ ਇਹਦੇ ਵਿੱਚ ਆ ਚੀਜ਼ਾਂ ਜਿਹੜੀਆਂ ਉਹ ਐਡ ਆਨ ਜ਼ਰੂਰ ਕਰ ਲਈਆਂ ਜਾਣ। ਥੈਂਕ ਯੂ। ਥੈਂਕ ਯੂ ਥੈਂਕ ਯੂ।